ਸਰਕਾਰ ਵੱਲੋਂ ਪੋਲੀਓ ਰੋਕੂ ਮੁਹਿੰਮ ਨੂੰ ਹੁੰਗਾਰਾ ਦਿੰਦੇ ਹੋਏ ਇੱਕ ਵਾਰ ਫਿਰ ਪੋਲੀਓ ਰੋਕੂ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ। ਤੁਸੀਂ ਵੇਖ ਰਹੇ ਹੋ ਫਾਜ਼ਿਲਕਾ ਦੇ ਜ਼ਿਲ੍ਹਾ ਸਰਕਾਰੀ ਹਸਪਤਾਲ ਵਿੱਚ ਐਸਐਮਓ ਡਾਕਟਰ ਐਰਿਕ ਦੀ ਅਗਵਾਈ ਹੇਠ ਪੋਲੀਓ ਰੋਕੋ ਮੁਹਿੰਮ ਦਾ ਆਗਾਜ਼ ਕੀਤਾ ਗਿਆ ਅਤੇ ਜਿਨ੍ਹਾਂ ਵੱਲੋਂ ਝੰਡੀ ਦੇ ਕੇ ਰਿਕਸ਼ਾ ਰਵਾਨਾ ਕੀਤੀਆਂ ਗਈਆਂ, ਜੋ ਸ਼ਹਿਰ ਵਿੱਚ ਵੱਖ-ਵੱਖ ਏਰੀਏ ਅਤੇ ਪਿੰਡਾਂ ਦੇ ਵੱਖ-ਵੱਖ ਕਸਬਿਆਂ ਵਿੱਚ ਜਾ ਕੇ ਇਹ ਯਕੀਨੀ ਬਣਾਉਣਗੀਆਂ ਕਿ ਆਉਣ ਵਾਲੇ 3 ਦਿਨ 8, 9 ਅਤੇ 10 ਤਰੀਕ ਨੂੰ ਪੋਲੀਓ ਦੀਆਂ ਬੂੰਦਾਂ ਪਿਲਾਈਆਂ ਜਾਣਗੀਆਂ ਅਤੇ ਇਹ ਬੂੰਦਾਂ 3 ਦਿਨ ਜ਼ਿਲ੍ਹੇ ਵਿੱਚ ਮੁਹਿੰਮ ਚਲਾਈ ਜਾਵੇਗੀ, 8, 9 ਅਤੇ 10। 8 ਤਰੀਕ ਨੂੰ ਬੂਥਾਂ ਤੇ ਇਹ ਪੋਲੀਓ ਬੂੰਦਾਂ ਪਿਆਈਆਂ ਜਾਣਗੀਆਂ ਅਤੇ 9 ਤਰੀਕ ਨੂੰ ਘਰ ਘਰ ਜਾ ਕੇ ਸਿਹਤ ਵਿਭਾਗ ਦੀਆਂ ਟੀਮਾਂ ਇਹ ਬੂੰਦਾਂ ਪਿਆਏਗੀਆਂ ਅਤੇ ਇਸ ਤੋਂ ਬਾਅਦ ਵੀ ਕੋਈ ਰਹਿ ਜਾਂਦਾ ਹੈ ਤਾਂ ਫਿਰ ਤੀਜੇ ਦਿਨ ਇਹ ਮੁਹਿੰਮ ਜਾਰੀ ਰਹੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਮਓ ਡਾਕਟਰ ਐਰਿਕ ਨੇ ਕੀ ਕੁਝ ਕਿਹਾ ਅਤੇ ਸਿਹਤ ਵਿਭਾਗ ਕੀ ਕਰਨ ਜਾ ਰਿਹਾ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ। ਇੱਥੇ ਬੋਲਦੇ ਡਾਕਟਰ ਐਰਿਕ ਵੱਲੋਂ ਕਿਹਾ ਗਿਆ ਕਿ ਜ਼ਿਲ੍ਹੇ ਦੇ ਲਗਭਗ 1,42,000 ਬੱਚਿਆਂ ਨੂੰ ਇਸ ਮੁਹਿੰਮ ਵਿੱਚ ਲਿਆਉਣ ਦਾ ਟੀਚਾ ਰੱਖਿਆ ਗਿਆ ਹੈ ਤੇ 1,42,000 ਬੱਚਿਆਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਾਇਆ ਜਾਵੇਗਾ ਤਾਂ ਜੋ ਪੋਲੀਓ ਨੂੰ ਜ਼ਿਲ੍ਹੇ ਵਿੱਚੋਂ ਜੜ੍ਹ ਤੋਂ ਖਤਮ ਕੀਤਾ ਜਾ ਸਕੇ ਅਤੇ ਇਸ ਨਾਮੁਰਾਦ ਬਿਮਾਰੀ ਨੂੰ ਸਿਹਤ ਵਿਭਾਗ ਵੱਲੋਂ ਠੱਲ੍ਹ ਪਾਈ ਜਾ ਸਕੇ। ਇੱਥੇ ਬੋਲਦੇ ਡਾਕਟਰ ਐਰਿਕ ਐਸਐਮਓ ਫਾਜ਼ਿਲਕਾ ਵੱਲੋਂ ਹੋਰ ਕੀ ਕੀ ਜਾਣਕਾਰੀ ਦਿੱਤੀ ਗਈ ਅਤੇ ਕੀ ਕੀ ਕਿਹਾ ਗਿਆ, ਆਓ ਕਰਨੇ ਹਾਂ ਉਹਨਾਂ ਨਾਲ ਗੱਲਬਾਤ।
ਰਾਊਂਡ ਜਿਹੜਾ ਹੈਗਾ ਸ਼ੁਰੂ ਹੋਣ ਲੱਗਿਆ ਹੈਗਾ ਕੱਲ 8, 9 ਤੇ 10, 3 ਦਿਨਾਂ ਰਾਊਂਡ ਚੱਲੇਗਾ। ਜਿਹੜਾ 8 ਤਰੀਕ ਹੈਗੀ ਹੈ, ਕੱਲ ਸੰਡੇ ਹੈਗਾ। ਉਸ ਦਿਨ ਜਿੰਨੇ ਸਾਡੇ ਬੂਥਸ ਬਣੇ ਹੋਏ ਆ, ਉੱਥੇ ਸਾਡੀ ਅਪੀਲ ਹੈਗੀ ਹੈ ਪਬਲਿਕ ਨੂੰ ਕਿ ਆਪਣੀ 0 ਤੋਂ 5 ਸਾਲ ਦੇ ਜਿੰਨੇ ਵੀ ਬੱਚੇ ਹੈਗੇ, ਉਹਨਾਂ ਨੂੰ ਲੈ ਕੇ ਆਉਣ। ਪੂਰੇ ਜ਼ਿਲ੍ਹੇ ਦੀ ਜੇਕਰ ਮੈਂ ਗੱਲ ਕਰਾਂ ਤਾਂ 611 ਬੂਥ ਸਾਡੇ ਵੱਲੋਂ ਬਣਾਏ ਗਏ ਨੇ। 611 ਬੂਥ ਜਿਹੜੇ ਸਾਡੇ ਬਣੇ ਆ, ਸਾਰੀ ਸਿਹਤ ਸੰਸਥਾਵਾਂ ਤੇ ਹੈਗੇ ਨੇ, ਜਿੱਥੇ ਜਿੱਥੇ ਵੀ ਟਰਾਂਸਪੋਰਟੇਸ਼ਨ ਵਗੈਰਾ ਹੈਗੀ ਆ, ਉੱਥੇ ਹੈਗੇ ਨੇ। ਤੇ ਕਾਈਂਡਲੀ ਉਹ ਆਪਣੇ ਬੱਚਿਆਂ ਨੂੰ ਲੈ ਕੇ ਆਉਣ ਤੇ ਪੋਲੀਓ ਦਾ ਬੂੰਦਾ ਪਿਲਾਉਣ। ਜਿਹੜੇ ਬੱਚੇ ਬਾਈ ਚਾਂਸ ਰਹਿ ਜਾਣਗੇ, ਬੂਥਾਂ ਤੇ ਨਹੀਂ ਆ ਪਾਣਗੇ, ਉਹਨਾਂ ਵਾਸਤੇ ਅਗਲੇ 2 ਦਿਨਾਂ 'ਚ ਹਾਊਸ ਟੂ ਹਾਊਸ ਐਕਟੀਵਿਟੀ ਸਾਡੇ ਵੱਲੋਂ ਕੀਤੀ ਜਾਊਗੀ। ਹਾਊਸ ਟੂ ਹਾਊਸ ਐਕਟੀਵਿਟੀਜ਼ ਕੀ ਹੈ? ਸਾਡੀਆਂ ਜਿਹੜੀਆਂ ਟੀਮਾਂ ਬਣੀਆਂ ਹੋਈਆਂ, ਲਗਭਗ ਜੇਕਰ ਮੈਂ ਜ਼ਿਲ੍ਹੇ ਦੀ ਗੱਲ ਕਰਾਂ ਤਾਂ 1250 ਦੇ ਕਰੀਬ ਸਾਡੀਆਂ ਟੀਮਾਂ ਬਣੀਆਂ। ਉਹ ਹਾਊਸ ਟੂ ਹਾਊਸ ਜਾ ਕੇ ਜਿਹੜੇ ਵੀ ਘਰ 'ਚ ਕੋਈ ਬੱਚਾ ਹੋਏਗਾ 0 ਤੋਂ 5 ਸਾਲ ਦੇ, ਜਿਨ੍ਹਾਂ ਦੀ ਕੋਈ ਬੂੰਦ ਮਿਸਿੰਗ ਹੋ ਰਹਿ ਗਈ ਹੈ, ਬੂਥ ਤੇ ਨਹੀਂ ਆ ਪਾਏ, ਉਹਨਾਂ ਨੂੰ ਜਾ ਕੇ ਬੂੰਦਾਂ ਪਿਲਾਉਣਗੇ।
ਜਿਹੜੀਆਂ ਇਹ ਰਿਕਸ਼ਾ ਤੁਸੀਂ ਚਲਾਈਆਂ, ਇਹਨਾਂ ਦਾ ਮੋਟਿਵ ਕੀ ਹੈ?
ਜਿਹੜੀਆਂ ਰਿਕਸ਼ਾ ਹੈਗੀ ਹੈ, ਬੇਸਿਕਲੀ ਇਹ ਸਿਰਫ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਹੈਗੀ ਹੈ ਤਾਂ ਕਿ ਕੱਲ ਦੀ ਡੇਟ ਉਹ ਯਾਦ ਰੱਖਣ ਤੇ ਬੂਥ ਤੇ ਆਪਣੇ ਛੋਟੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣ। ਜੇ ਪੋਪੂਲੇਸ਼ਨ ਦੀ ਜੇ ਮੈਂ ਗੱਲ ਕਰਾਂ ਤਾਂ ਪੂਰੇ ਜ਼ਿਲ੍ਹੇ ਵਿੱਚ ਲਗਭਗ 1,42,000 ਬੱਚੇ ਹੈ 0 ਤੋਂ 5 ਸਾਲ ਦੇ, ਜਿਨ੍ਹਾਂ ਨੂੰ ਅਸੀਂ ਕਵਰ ਕਰਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।